ਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਸਤੰਬਰ ਮਹੀਨੇ ਦਾ ਪੋਸ਼ਣ ਮਾਹ ਦਾ 14ਵਾਂ ਦਿਨ, 14 ਸਤੰਬਰ 2024, ਦਿਨ ਸ਼ਨੀਵਾਰ ਨੂੰ ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਨੇ ਦੇਖੋ। ਸਭ ਤੋਂ ਪਹਿਲਾਂ ਦੇਖੋ, ਕੱਲ੍ਹ ਤੁਹਾਡਾ CBE ਡੇ ਵੀ ਹੈ। CBE ਮਤਲਬ ਕਮਿਊਨਿਟੀ ਬੇਸਡ ਇਵੈਂਟ, ਜਿਹਦੇ ਆਪਣੇ ਪੰਜ ਥੀਮ ਨੇ। ਪੰਜ ਥੀਮ ਕਿਹੜੇ ਕਿਹੜੇ ਨੇ? ਗੋਦ ਭਰਾਈ, ਸੁਪੋਸ਼ਣ ਦਿਵਸ, ਅੰਨਪ੍ਰਾਸ਼ਨ ਦਿਵਸ, ਪ੍ਰੀ ਸਕੂਲ ਸਿੱਖਿਆ ਦੀ ਤਿਆਰੀ ਔਰ ਪਬਲਿਕ ਹੈਲਥ ਮੈਸੇਜ। ਉਹਦੇ ਵਿੱਚੋਂ ਤੁਸੀਂ ਸਭ ਤੋਂ ਪਹਿਲਾਂ ਆਪਣਾ ਉਹਦੇ ਵਿੱਚੋਂ ਇੱਕ ਥੀਮ ਦਿੱਤਾ ਗਿਆ ਹੈ, ਪਹਿਲੀ ਅਤੇ ਦੂਜੀ ਤਿਮਾਹੀ ਵਾਲੀਆਂ ਗਰਭਵਤੀ ਔਰਤਾਂ ਨੂੰ ਆਂਗਣਵਾੜੀ ਵਿੱਚ ਸੱਦਾ ਦੇਣਾ, ਠੀਕ ਹੈ। ਮਤਲਬ ਜਿਹੜੇ ਗੋਦ ਭਰਾਈ ਕਰਨੀ, ਪ੍ਰੈਗਨੈਂਟ ਵੂਮਨ ਨੂੰ ਬੁਲਾਉਣਾ ਅਤੇ ਉਹਨਾਂ ਦੀ ਗੋਦ ਭਰਾਈ ਕਰਨੀ। ਅੰਨਪ੍ਰਾਸ਼ਨ ਦਿਵਸ, ਅੰਨਪ੍ਰਾਸ਼ਨ ਦਿਵਸ ਦੇ ਵਿੱਚ ਉਹੀ ਜਿਹੜੇ ਬੱਚੇ 6 ਮਹੀਨੇ ਦੇ ਹੋ ਗਏ, ਉਹਨਾਂ ਨੂੰ ਮਾਵਾਂ ਦੇ ਨਾਲ ਆਂਗਣਵਾੜੀ ਸੈਂਟਰ 'ਚ ਬੁਲਾਉਣਾ ਔਰ ਮਾਵਾਂ ਨੂੰ ਦੱਸਣਾ ਕਿ ਇਹਨਾਂ ਨੂੰ ਲਿਕੁਅਡ ਦੇਣਾ ਕਿਵੇਂ ਸ਼ੁਰੂ ਕਰਨਾ, ਠੀਕ ਹੈ। ਮਾਵਾਂ ਨੂੰ ਤਰੀਕਾ ਦੱਸਣਾ, 6 ਮਹੀਨੇ ਤੋਂ ਬਾਅਦ ਜਦੋਂ ਬੱਚੇ ਨੂੰ ਆਪਾਂ ਤਰਲ ਪਦਾਰਥ ਹੌਲੀ ਹੌਲੀ, ਜਿਵੇਂ ਦਾਲ ਦਾ ਪਾਣੀ, ਖਿਚੜੀ ਪਤਲੀ ਜਿਹੀ, ਐਵੇਂ ਦੀਆਂ ਚੀਜ਼ਾਂ ਸਟਾਰਟ ਕਰ ਦੇਣੇ ਆ, ਤਾਂ ਮਾਵਾਂ ਨੂੰ ਗਾਈਡ ਕਰਨਾ। ਫਿਰ ਹੈ ਸੁਪੋਸ਼ਣ ਦਿਵਸ। ਸੁਪੋਸ਼ਣ ਦਿਵਸ ਜਿਹੜੀ ਮਤਲਬ ਇੱਦਾਂ ਦੀ ਖੁਰਾਕ ਆਂਗਣਵਾੜੀ ਸੈਂਟਰ 'ਚ ਤਿਆਰ ਕਰਨੀ, ਸੰਤੁਲਿਤ ਆਹਾਰ, ਪੂਰੀ ਪੌਸ਼ਟਿਕ ਆਹਾਰ ਤਿਆਰ ਕਰਕੇ ਬੱਚਿਆਂ ਨੂੰ ਜਿਹੜਾ ਹੈਗਾ ਉਹ ਖਿਲਾਉਣੀ ਆਂਗਣਵਾੜੀ ਸੈਂਟਰ ਦੇ ਵਿੱਚ ਬਿਠਾ ਕੇ। ਨੈਕਸਟ ਹੈ ਪ੍ਰੀ ਸਕੂਲ ਸਿੱਖਿਆ ਗਤੀਵਿਧੀ, ਪ੍ਰੀ ਸਕੂਲ ਦੀ ਤਿਆਰੀ ਲਈ ਬੱਚਿਆਂ ਨੂੰ ਐਕਟੀਵਿਟੀਜ਼ ਕਰਾਉਣੀਆਂ, ਠੀਕ ਹੈ। ਫਿਰ ਹੈ ਜਨਤਕ ਸਿਹਤ ਜਾਗਰੂਕਤਾ। ਇਹਦੇ ਵਿੱਚ ਤੁਸੀਂ ਮਾਵਾਂ ਨੂੰ ਜਿਹੜੀ ਹੈਗੀ ਹੈ ਤੁਸੀਂ ਗਾਈਡੈਂਸ ਦੇ ਸਕਦੇ। ਇਹਦੇ ਵਿੱਚ ਉਹੀ ਮਤਲਬ ਬੱਚਿਆਂ ਨੂੰ ਐਕਟੀਵਿਟੀਜ਼ ਕਰਾਉਣੀ ਜਿਹਦੇ ਨਾਲ ਬੱਚਿਆਂ ਦਾ ਮਾਈਂਡ ਸ਼ਾਰਪ ਹੋਵੇ, ਜਿਵੇਂ ਜੰਪਿੰਗ ਕਰਾ ਸਕਦੇ ਹੋ, ਸਰਕਲ ਬਣਾ ਕੇ ਬੱਚਿਆਂ ਨੂੰ ਅਪਸ ਐਂਡ ਡਾਊਨਸ ਕਰਾ ਸਕਦੇ ਹੋ, ਹੈ ਨਾ। ਔਰ ਜਿਵੇਂ ਪੈਨਸਿਲਸ, ਇਰੇਜ਼ਰ ਖਿਲਾਰ ਕੇ ਉਹਨਾਂ ਨੂੰ ਕਾਊਂਟਿੰਗ ਕਰਾ ਸਕਦੇ ਹੋ, ਫਿੰਗਰਸ ਦੇ ਥਰੂ ਕਰਾ ਸਕਦੇ ਹੋ, ਠੀਕ ਹੈ। ਐਵੇਂ ਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਆਂਗਣਵਾੜੀ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਕਰਾ ਸਕਦੇ ਹੋ। ਸੋ ਆਪਣੇ CBE ਦੇ ਪੰਜ ਥੀਮ ਨੇ, ਜਿਨ੍ਹਾਂ 'ਚੋਂ ਆਪਾਂ ਕੱਲ੍ਹ ਕੋਈ ਵੀ ਇੱਕ ਸੈਲੀਬ੍ਰੇਟ ਕਰਨਾ ਔਰ ਸਭ ਨੇ ਜਿਹੜਾ ਹੈਗਾ ਐਂਟਰੀ ਵੀ ਪ੍ਰੋਪਰ ਪਾਣੀ ਹੈ। ਔਰ ਕਿਉਂਕਿ ਇਹ CBE ਹੈ ਆਪਣਾ, ਤੁਸੀਂ ਆਪਣੀ ਜਿਹੜਾ ਤੁਹਾਡਾ ਰਜਿਸਟਰ ਹੈ CBE ਵਾਲਾ, ਕਮਿਊਨਿਟੀ ਬੇਸਡ ਇਵੈਂਟ ਵਾਲਾ, ਇੱਕ ਰਜਿਸਟਰ ਲੱਗਿਆ ਜਿਹਤੇ ਆਪਾਂ 14 ਤੇ 28 ਦੀ ਕਾਰਵਾਈ ਪਾਉਂਦੇ ਹਾਂ, ਫੋਟੋ ਲਾਉਂਦੇ ਹਾਂ, ਬਿੱਲ ਲਾਉਂਦੇ ਹਾਂ, ਉਹ 'ਤੇ ਵੀ ਇਹਦਾ ਰੈਕੋਰਡ ਜ਼ਰੂਰ ਰੱਖਣਾ ਸਭ ਨੇ ਔਰ 5 5 ਐਂਟਰੀ ਸਭ ਨੇ ਜ਼ਰੂਰ ਕਰਨੀਆਂ ਨੇ, ਠੀਕ ਹੈ। ਫਿਰ ਅੱਗੇ ਦੇਖੋ, 15 ਤਰੀਕ ਨੂੰ ਦਿਨ ਐਤਵਾਰ, ਉਹਦੇ ਵੀ ਐਕਟੀਵਿਟੀਜ਼ ਜਿਹੜੀਆਂ ਆਉਣਗੀਆਂ, ਉਹ ਆਪਾਂ ਨੇ ਸਾਰਿਆਂ ਨੇ ਜ਼ਰੂਰ ਕਰਨੀਆਂ ਨੇ, ਠੀਕ ਹੈ ਨਾ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਕਿਹੜੇ ਕਿਹੜੇ ਐਕਟੀਵਿਟੀਜ਼ ਮੈਂ ਰਿਪੀਟ ਕਰ ਰਹੀ ਹਾਂ। ਕੱਲ੍ਹ ਦੀ CBE ਦੀਆਂ ਪੰਜੋਂ ਥੀਮ ਨੇ: ਪਹਿਲੀ ਤੇ ਦੂਜੀ ਤਿਮਾਹੀ ਵਾਲੀ ਗਰਭਵਤੀ ਔਰਤਾਂ ਨੂੰ ਆਂਗਣਵਾੜੀ ਵਿੱਚ ਸੱਦਾ ਦੇਣਾ, ਮਤਲਬ ਗੋਦ ਭਰਾਈ ਕਰਨੀ, ਅੰਨਪ੍ਰਾਸ਼ਨ ਦਿਵਸ, ਸੁਪੋਸ਼ਣ ਦਿਵਸ, ਪ੍ਰੀ ਸਕੂਲ ਸਿੱਖਿਆ ਗਤੀਵਿਧੀ, ਜਨਤਕ ਸਿਹਤ ਜਾਗਰੂਕਤਾ, ਠੀਕ ਹੈ ਜੀ। Thank.